ਇਸ ਦੇਸ਼ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ, ਤੇ ਜੇ ਕਿਤੇ ਅਜਿਹੀ ਗੱਲ ਬਣ ਜਾਂਦੀ ਹੈ, ਕੋਈ ਉਹਦੇ ਤੇ ਕੇਸ ਬਣ ਜਾਂਦਾ, ਤੇ ਜਿਹੜੀ ਪਬਲਿਕ ਉਹਨੂੰ ਮਿਲਣਾ ਚਾਹੁੰਦੀ ਹੈ ਉਹਦੇ ਤੇ ਰੋਕ ਨਹੀਂ ਲੱਗਣੀ ਚਾਹੀਦੀ। ਜੇ ਕਾਨੂੰਨ ਵਿੱਚ
ਤਾਂ ਤੁਸੀਂ ਬੜੇ ਆਜ਼ਾਦ ਸੀ, ਅੱਜ ਤੁਸੀਂ ਗੁਲਾਮ ਹੋ ਗਏ, ਤੁਹਾਡਾ ਮਜੀਠੀਆ ਜਿਹੜਾ ਅੰਦਰ ਹੋ ਗਿਆ। ਅਸੀਂ ਸਿੱਖ ਨਹੀਂ ਸੀ, ਅਸੀਂ ਕੀ ਇਸ ਪੰਜਾਬ ਦੇ ਜਾਂ ਇਸ ਦੇਸ਼ ਦੇ ਵਾਰਸ ਨਹੀਂ ਸੀ? ਸਾਡੇ ਤੁਹਾਡੀ ਸਰਕਾਰ ਹੁੰਦੇ ਗ੍ਰਿਫਤਾਰਾਂ ਗ੍ਰਿਫਤਾਰੀਆਂ ਹੋਈਆਂ ਸੱਤ ਇਕਵੰਜਾ ਦੇ ਵਿੱਚ, ਸਿਰਫ ਦੋ ਦੋ ਢਾਈ ਢਾਈ ਮਹੀਨੇ ਜਿਹੜਾ ਜੇਲ੍ਹ ਦੇ ਵਿੱਚ ਰੱਖਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਕਰਦਾ ਮੈਂ ਤੁਹਾਨੂੰ ਸਾਰਿਆਂ ਨੂੰ, ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ ਤੇ ਵੀਡੀਓ ਨੂੰ ਵੇੜੀ ਜਿਹੜੀ ਅੱਜ ਮੈਂ ਵੀਡੀਓ ਬਣਾ ਰਿਹਾ, ਸੁੱਚਾ ਸਿੰਘ ਲੰਗਾਹ ਜਿਹੜਾ ਅੱਜ ਮਜੀਠੀਏ ਨੂੰ ਮਿਲਣ ਗਿਆ ਸੀ, ਉਹਦੇ ਬਾਬਤ ਉੱਥੇ ਕੀ ਗੱਲਬਾਤ ਹੋਈ ਆ ਉਹ ਵੀ ਦੱਸਾਂਗੇ। ਤੇ ਤੁਸੀਂ ਮੇਰੀ ਇਹ ਵੀਡੀਓ ਸੁੱਚਾ ਸਿੰਘ ਲੰਗਾਹ ਤੱਕ ਜ਼ਰੂਰ ਪਹੁੰਚਾਉਣ ਦੀ ਜਿਹੜੀ ਖੇਚਲ ਜ਼ਰੂਰ ਕਰਨੀ, ਇਹਨੂੰ ਸ਼ੇਅਰ ਇੰਨਾ ਕਰਨਾ, ਕਿਉਂਕਿ ਇੱਕ ਸੁੱਚੇ ਸਿੰਘ ਲੰਗਾਹ ਨੇ ਉੱਥੇ ਗੱਲ ਕਹੀ ਆ ਤੇ ਉਹਦੇ ਬਾਬਤ ਮੈਂ ਉਹਨੂੰ ਜਿਹੜਾ ਜਵਾਬ ਦੇਵਾਂਗਾ ਕਿ ਤੁਹਾਡੀਆਂ ਸਰਕਾਰਾਂ ਵੇਲੇ ਜਿਹੜੀਆਂ ਕੀ ਕਰਤੂਤਾਂ ਹੁੰਦੀਆਂ ਸੀ। ਅੱਜ ਤੁਸੀਂ ਇਹ ਕਹਿ ਰਹੇ ਹੋ ਕਿ ਸਾਡੀ ਸਰਕਾਰ ਹੁੰਦੇ ਜੀ ਮੁਲਾਕਾਤਾਂ ਹੁੰਦੀਆਂ ਸੀ, ਪਰ ਮੈਂ ਤੁਹਾਨੂੰ ਦੱਸਦਾ ਕਿ ਤੁਹਾਡੀ ਸਰਕਾਰ ਵੇਲੇ ਤੁਸੀਂ ਕੀ ਕੀ ਚੰਦ ਚਾੜ੍ਹੇ ਆ। ਤੁਸੀਂ ਜਿਹੜਾ ਕਿ ਮੈਂ ਉਹ ਆਪਣਾ ਦਰਦ ਵੀ ਬਿਆਨ ਕਰੂੰਗਾ ਇਸ ਵੀਡੀਓ ਦੇ ਵਿੱਚ, ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਪਹਿਲਾਂ ਮੈਂ ਸੁੱਚਾ ਸਿੰਘ ਲੰਗਾਹ ਜਿਹੜਾ ਅੱਜ ਮਜੀਠੀਏ ਨੂੰ ਮਿਲਣ ਗਿਆ ਨਾਭਾ ਜੇਲ੍ਹ ਦੇ ਵਿੱਚ, ਉੱਥੇ ਸੁਪਰਡੈਂਟ ਵੱਲੋਂ ਜਿਹੜਾ ਕਿਹਾ ਕਿ ਦਸ ਬੰਦੇ ਆ ਪਰਿਵਾਰ ਦੇ ਜਿਹੜੇ ਮਿਲ ਸਕਦੇ ਆ, ਪਰ ਉਸ ਤੋਂ ਵੱਧ ਜਿਹੜਾ ਹੋਰ ਕੋਈ ਬੰਦਾ ਨਹੀਂ ਮਿਲ ਸਕਦਾ ਪਰਿਵਾਰ ਦੇ ਜੀਤ ਤੋਂ ਵਕੀਲ ਸਾਹਿਬ ਤੋਂ ਬਿਨਾਂ। ਚੱਲ ਸੁੱਚਾ ਸਿੰਘ ਲੰਗਾਹ ਉੱਥੇ ਵੈਸੇ ਆ, ਆਪਣਾ ਉਹਦੇ ਨਾਲ ਕੋਈ ਮਤਲਬ ਨਹੀਂ, ਸੁਪਰਡੈਂਟ ਦੇ ਨਾਲ, ਡਿਪਟੀ ਦੇ ਨਾਲ ਵੈਸੇ ਆ। ਚਲੋ ਉਹਨਾਂ ਦਾ ਇੱਕ ਅਧਿਕਾਰ ਆ ਆਪਦਾ, ਜੋ ਵੀ ਹੁਣ ਕਰਨਗੇ ਕਿਉਂਕਿ ਵੋਟਾਂ ਨੇੜੇ ਨੇ। ਪਰ ਮੈਂ ਦੱਸੂਗਾ ਕਿ ਸੁੱਚਾ ਸਿੰਘ ਲੰਗਾਹ ਕਹਿੰਦਾ ਕਿ ਅਸੀਂ ਇਸ ਦੇਸ਼ ਦੇ ਵਿੱਚ ਗੁਲਾਮ ਆ, ਕਹਿੰਦਾ ਸਾਨੂੰ ਮੁਲਾਕਾਤ ਨਹੀਂ ਜਿਹੜੀ ਕਰਨ ਦਿੱਤੀ ਮਜੀਠੀਏ ਦੀ। ਤੇ ਪਹਿਲਾਂ ਤੁਹਾਨੂੰ ਮੈਂ ਬਿਆਨ ਸੁਣਾ ਦੇਵਾਂ, ਫਿਰ ਆਪਾਂ ਇਹਦੇ ਉੱਤੇ ਗੱਲਬਾਤ ਕਰਦੇ ਹਾਂ, ਬੜੇ ਧਿਆਨ ਨਾਲ ਸੁਣਿਓ ਫਿਰ ਜਿਹੜੀ ਗੱਲਬਾਤ ਹੋਊਗੀ। ਤੇ ਉਹ ਜਿਹੜਾ ਮਜੀਠੀਏ ਆ, ਮਾਫ ਕਰਨਾ, ਜਿਹੜਾ ਲੰਗਾਹ ਗਾ, ਵੈਸੇ ਤਾਂ ਇੱਕੋ ਹੀ ਆ, ਸਾਰੇ ਕਹਿੰਦੇ ਹੁੰਦੇ ਆ ਸਾਲਾ ਭਣੋਈਆ। ਤੇ ਵੈਸੇ ਤਾਂ ਜਿਹੜਾ ਜੋ ਇਹਨਾਂ ਦੀ ਸਰਕਾਰ ਨੇ ਸਾਡੇ ਨਾਲ ਕੀਤੀਆਂ ਵਧੀਕੀਆਂ ਕੀਤੀਆਂ, ਸਿੱਖਾਂ ਦੇ ਨਾਲ ਕੀਤੀਆਂ, ਧਰੋਹ ਕੀਤੀਆਂ, ਤੁਹਾਡੇ ਜਿਹੜਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਤੁਸੀਂ ਜੇਲ੍ਹਾਂ ਦੇ ਵਿੱਚ ਸਿੱਟਿਆ ਢਾਈ ਢਾਈ ਸੌ ਕਿਲੋਮੀਟਰ ਦੂਰ ਆ, ਉਹਦੇ ਬਾਬਤ ਤੁਹਾਨੂੰ ਦੱਸਦੇ ਆ ਕਿ ਤੁਹਾਡੀ ਸਰਕਾਰ ਨੇ ਕੀ ਅੱਤਿਆਚਾਰ ਕੀਤਾ ਸਿੱਖਾਂ ਉੱਤੇ।
ਤੇ ਪਹਿਲਾਂ ਤੁਹਾਨੂੰ ਮੈਂ ਇਹਦਾ ਬਿਆਨ ਸੁਣਾ ਦੇਵਾਂ ਤੇ ਕੀ ਕਹਿੰਦਾ ਹੈਗਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਪਰ ਲੇਕਿਨ ਮੁਲਾਕਾਤ ਕਰਨ ਦਾ ਤੇ ਅਧਿਕਾਰ ਆ ਸਾਨੂੰ, ਅਸੀਂ ਆਜ਼ਾਦ ਦੇਸ਼ ਵਿੱਚ ਰਹਿੰਦੇ ਆ।
ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਆਪਾਂ ਕਦੋਂ ਮਨਾ ਕੀਤੀ ਹੈ ਜੀ? ਜਿਹੜੇ ਪਰਿਵਾਰਕ ਮੈਂਬਰ
ਪਰ ਹੁਣ ਸਾਨੂੰ ਰੋਕਿਆ ਹੋਇਆ। ਅਸੀਂ ਸੁਪਰਡੈਂਟ ਸਾਹਿਬ, ਅਸੀਂ ਤੁਹਾਨੂੰ ਬੇਨਤੀ ਕਰਨੇ ਆ ਕਿ ਸਾਡੀ ਮੁਲਾਕਾਤ ਕਰਾ ਦਿਓ, ਅਸੀਂ ਸਿਰਫ ਦਰਸ਼ਨ ਹੀ ਕਰਨੇ ਨੇ ਤੇ ਫਤਿਹ ਬੁਲਾ ਕੇ ਚਲੇ ਜਾਣਾ ਵਾ।
ਮੁਲਾਕਾਤ ਦਾ ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਰੂਲਸ ਜਿਹੜੇ ਨੇ ਬੜੇ ਕਲੀਅਰ ਨੇ, ਉਹ 'ਚ ਪਰਿਵਾਰਕ ਮੈਂਬਰ ਤੇ ਵਕੀਲ ਸਾਹਿਬਾਨ ਹੀ ਮੁਲਾਕਾਤ ਕਰ ਸਕਦੇ ਨੇ ਜੀ।
ਸਰ, ਅਸੀਂ ਵੀ ਮੈਂਬਰ ਹੀ ਆ।
ਨਹੀਂ ਜੀ ਨਹੀਂ, ਤੁਹਾਡੇ ਪਰਿਵਾਰਕ ਮੈਂਬਰ ਨਹੀਂ ਜੀ, ਜਿਹੜੇ ਦਸ ਮੈਂਬਰ ਪਰਿਵਾਰਕ ਨੇ ਉਹਨਾਂ ਦੀ ਹਜੇ।
ਅਕਾਲੀ ਦਲ ਤੇ ਇੱਕ ਪਰਿਵਾਰ ਹੀ ਹੈ ਨਾ, ਸਭ ਤੋਂ ਵੱਡਾ ਪਰਿਵਾਰ।
ਦੇਖੋ ਜੀ, ਉਹ ਇੱਕ ਮੈਂ ਮੈਂ ਇਹਦੇ ਤੇ ਕਮੈਂਟ ਨਹੀਂ ਕਰਨਾ ਚਾਹੁੰਦਾ, ਉਹ ਇੱਕ ਆਈਡੀਓਲੋਜੀ ਹੈ, ਮੈਂ ਉਸ ਤੇ ਕਮੈਂਟ ਨਹੀਂ ਕਰ ਸਕਦਾ। ਉਹ ਹੋ ਸਕਦਾ ਜੀ ਤੁਸੀਂ ਸਹੀ ਹੋ, ਬਟ ਜੋ ਰੂਲਸ ਨੇ ਜੀ
ਚਲੋ ਤੁਸੀਂ ਮਜਬੂਰ ਹੋ, ਸਾਨੂੰ ਪਤਾ ਵਾ ਤੁਹਾਡੇ ਵੱਸ ਨਹੀਂ ਕੁਝ।
ਸਰ।
ਨਹੀਂ, ਸਾਰਿਆਂ ਦੀਆਂ ਮੁਲਾਕਾਤਾਂ ਤੇ ਕੋਈ ਵੀ ਬੰਦਾ।
ਕਿ ਮੁਲਾਕਾਤ ਜਿਹੜੀ ਰੂਲਸ ਤੇ ਉਹੀ ਕਰਾਵਾਂਗੇ।
ਅਸੀਂ ਸਰਕਾਰ ਕੋਲੋਂ ਇਹ ਮੰਗ ਕਰਨੇ ਆ ਕਿ ਜਿਹੜੀ ਇਹ ਮੁਲਾਕਾਤ ਜਿਹੜੀ ਇਹ ਖੁੱਲੀ ਕਰ ਦੇਣੀ ਚਾਹੀਦੀ ਹੈ। ਇਸ ਦੇਸ਼ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ ਤੇ ਜੇ ਕਿਤੇ ਅਜਿਹੀ ਗੱਲ ਬਣ ਜਾਂਦੀ ਹੈ, ਕੋਈ ਉਹਦੇ ਤੇ ਕੇਸ ਬਣ ਜਾਂਦਾ, ਤੇ ਜਿਹੜੀ ਪਬਲਿਕ ਉਹਨੂੰ ਮਿਲਣਾ ਚਾਹੁੰਦੀ ਹੈ ਉਹਦੇ ਤੇ ਰੋਕ ਨਹੀਂ ਲੱਗਣੀ ਚਾਹੀਦੀ। ਜੇ ਕਾਨੂੰਨ ਵਿੱਚ ਕੋਈ ਰੋਕ ਲਾਈ ਹੋਈ ਹੈ ਤੇ ਉਹ ਅਮੈਂਡ ਕਰਕੇ ਤੇ ਉਹ ਖੋਲ੍ਹ ਦੇਣੀ ਚਾਹੀਦੀ ਹੈ।
ਮੈਂ ਉਸ ਗੱਲ ਤੇ ਵੀ ਆਉਂਗਾ ਜਿਹੜਾ ਲੰਗਾਹ ਦੀ ਤੇ ਜਿਹੜਾ ਕਿਹਾ ਕਿ ਸਾਡੀ ਸਰਕਾਰ ਹੁੰਦੇ ਜਿਹੜੀਆਂ ਮੁਲਾਕਾਤਾਂ ਜਿਹੜਾ ਮਰਜ਼ੀ ਕਰ ਸਕਦਾ ਸੀ, ਕਿਸੇ ਨੂੰ ਕੋਈ ਅਸੀਂ ਰੋਕਿਆ ਨਹੀਂ। ਇਹ ਗੱਲ ਵੀ ਤੁਹਾਨੂੰ ਮੈਂ ਸੁਣਾਉਂਗਾ ਲੰਗਾਹ ਦੀ, ਸੁੱਚਾ ਸਿੰਘ ਲੰਗਾਹ ਦੀ, ਜਿਹੜਾ ਨਵਾਂ ਨਵਾਂ ਹੁਣ ਜਥੇਦਾਰ ਬਣਿਆ, ਪ੍ਰਧਾਨ ਬਣਿਆ। ਚਲੋ ਮਿਲਣਾ ਨਾ ਮਿਲਣਾ ਦੇਖੋ ਉਹ ਹਰ ਇੱਕ ਦਾ ਅਧਿਕਾਰੀ ਦਾ ਕੰਮ ਹੁੰਦਾ ਤੇ ਪਰ ਮੈਂ ਤੁਹਾਨੂੰ ਹੁਣ ਇੱਥੇ ਦੱਸ ਦਿੰਨਾ ਤੇ ਇਹਦਾ ਕਹਿੰਦੇ ਆ ਕਿ ਸਾਡੀ ਸਰਕਾਰ ਹੁੰਦੇ ਹਰ ਇੱਕ ਨੂੰ ਅਧਿਕਾਰ ਸੀ, ਕੋਈ ਮਰਜ਼ੀ ਮੁਲਾਕਾਤ ਕਰ ਸਕਦਾ ਸੀ ਪਬਲਿਕ ਦੇ ਵਿੱਚੋਂ, ਕਿ ਸਾਨੂੰ ਮੁਲਾਕਾਤ ਨਹੀਂ ਕਰਨ ਦਿੱਤੀ। ਹੁਣ ਮੈਂ ਤੁਹਾਨੂੰ ਚੇਤੇ ਕਰਾ ਦੇਵਾਂ, ਅਕਾਲੀ ਦਲ ਵਾਲਿਓ ਧਿਆਨ ਦੇ ਨਾਲ ਸੁਣ ਲਿਓ ਬੜਿਆ, ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਬੱਤ ਖਾਲਸਾ ਹੋਇਆ ਤੇ ਬੇਅਦਬੀਆਂ ਵੀ ਉਸ ਟਾਈਮ ਤੋਂ ਜਿਹੜੀਆਂ ਸ਼ੁਰੂ ਹੋਈਆਂ, ਉਦੋਂ ਧਰਨੇ ਕੀਤੇ, ਮੁਜ਼ਾਹਰੇ ਲਾਏ, ਜਿਹੜੇ ਜੋ ਕੁਛ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਜੋ ਜਿਹੜਾ ਦੁਸ਼ਟ ਸਰਕਾਰਾਂ ਵੱਲੋਂ ਪੁਸ਼ਤ ਪਨਾਹ ਕੀਤੀ ਉਹਨਾਂ ਪਾਪੀਆਂ ਦੀ, ਅਸੀਂ ਧਰਨੇ ਲਾਏ, ਸਾਰੇ ਸਿੱਖਾਂ ਨੇ ਲਾਏ। ਮੈਂ ਇਕੱਲੇ ਨਹੀਂ ਨਹੀਂ ਕਹਿੰਦਾ ਕਿ ਸਾਨੂੰ ਸਿੱਖਾਂ ਨੂੰ ਫੜ ਕੇ ਲੈ ਗਏ ਤੁਹਾਡੀ ਅਕਾਲੀ ਸਰਕਾਰ। ਕਿੱਥੇ ਲੈ ਕੇ ਗਈ ਆ? ਢਾਈ ਸੌ ਕਿਲੋਮੀਟਰ ਦੂਰ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ। ਤੇ ਮੇਰੀ ਪਤਨੀ ਤੇ ਮੇਰੀ ਮਾਤਾ, ਬੁੱਢੀ ਮਾਤਾ ਢਾਈ ਸੌ ਕਿਲੋਮੀਟਰ ਦੂਰ ਆ ਤੇ ਮੇਰਾ ਛੋਟਾ ਜਿਹਾ ਬੱਚਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਦੀਆਂ ਦੇ ਦਿਨ ਸੀ, ਅੱਧੀ ਮੇਰੀ ਜਿਵੇਂ ਹੁਣ ਟੀ ਸ਼ਰਟ ਪਾਈ ਆ ਉਵੇਂ ਟੀ ਸ਼ਰਟ ਪਾਈ ਸੀ ਰਾਤ ਨੂੰ ਜਿਹੜੀ ਕਿ ਜਿਹੜਾ ਚੁੱਕ ਕੇ ਲੈ ਗਏ ਸੀ, ਤੇ ਸਾਰੀ ਰਾਤ ਜਿਹੜੇ ਆਪ ਇਹ ਪੁਲਿਸ ਵਾਲੇ ਸ਼ਰਾਬਾਂ ਪੀਂਦੇ ਰਹੇ, ਕਿਤੇ ਮੀਟ ਖਾਂਦੇ ਰਹੇ, ਕਿਤੇ ਉੱਥੇ ਖੜਾ ਲਿਆ ਕਰਨ, ਸਾਨੂੰ ਚਾਹ ਦਾ ਕੱਪ ਤੱਕ ਨਹੀਂ ਪੁੱਛਿਆ। ਚਲੋ ਉਹ ਵੀ ਛੱਡੋ ਪਰੇ, ਇਹ ਮੁਲਾਕਾਤ ਦੀ ਗੱਲ ਦੱਸਦੇ ਆ। ਤੇ ਸਾਡੇ ਪਰਿਵਾਰ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ। ਮੁਲਾਕਾਤ ਤਾਂ ਕੀ ਕਰਨ ਦਿੱਤੀ ਹੈ, ਕਰਨ ਦੇਣੀ ਸੀ, ਕੱਪੜੇ ਵੀ ਨਹੀਂ ਜਿਹੜੇ ਅੰਦਰ ਜਿਹੜਾ ਪਹੁੰਚਾਉਣ ਦਿੱਤੇ। ਕਹਿੰਦੇ ਸਰਕਾਰ ਦਾ ਆਰਡਰ ਆ, ਅਸੀਂ ਨਾ ਅੰਦਰ ਕੱਪੜੇ ਲਿਜਾਣ ਦੇਈਏ ਤੁਹਾਨੂੰ ਤੇ ਨਾ ਹੀ ਤੁਹਾਡੀ ਮੁਲਾਕਾਤ ਕਰਵਾਈਏ। ਆ ਸੁਣ ਲਾ ਹੁਣ ਸੁੱਚਾ ਸਿੰਘ ਲੰਗਾਹ, ਦੋ ਹਜ਼ਾਰ ਪੰਦਰਾਂ ਦੀ ਗੱਲ ਆ, ਅੰਮ੍ਰਿਤਸਰ ਦੀ ਜਿਹੜੀ ਜੇਲ੍ਹ ਆ, ਕੇਂਦਰੀ ਜੇਲ੍ਹ ਅੰਮ੍ਰਿਤਸਰ ਦੇ ਵਿੱਚ ਡੱਕਿਆ ਤੇ ਉੱਥੇ ਢਾਈ ਸੌ ਕਿਲੋਮੀਟਰ ਤੇ ਗੱਡੀ ਕਰਾ ਕੇ ਗਏ ਕਿਰਾਏ ਤੇ, ਪੰਜ ਛੇ ਹਜ਼ਾਰ ਰੁਪਇਆ ਗੱਡੀ ਵਾਲੇ ਨੇ ਲੈਤਾ। ਤੇ ਉੱਥੇ ਜਿਹੜਾ ਕਿ ਕੱਪੜੇ ਵੀ ਜਿਹੜਾ ਅੰਦਰ ਨਹੀਂ ਜਿਹੜੇ ਜਾਣ ਦਿੱਤੇ ਗਏ, ਮੁਲਾਕਾਤ ਦੀ ਦੂਰ ਦੀ ਗੱਲ ਆ। ਤੇ ਅੱਜ ਤੁਹਾਡੇ ਬਾਰੇ ਹੁਣ ਤੁਸੀਂ ਬਿਲਕਦੇ ਹੋ, ਹੁਣ ਤੁਹਾਨੂੰ ਸਰਕਾਰ ਖੁੱਲ੍ਹ ਦੇਵੇ ਤੁਹਾਨੂੰ ਹੀਜੜੇ ਹੀਜੜਿਆਂ ਨੂੰ। ਮੈਨੂੰ ਹੁਣ ਇੱਥੇ ਇਹਨਾਂ ਤੇ ਇੰਨਾ ਗੁੱਸਾ ਆਉਂਦਾ ਜਦੋਂ ਇਹ ਇਹੋ ਜਿਹੀਆਂ ਗੱਲਾਂ ਕਰਦੇ ਆ, ਆਪਣੇ ਬਾਰੇ ਬੜਾ ਦੁੱਖ ਲੱਗਦਾ ਕਿ ਹੁਣ ਅਸੀਂ ਗੁਲਾਮ ਆ। ਕਹਿੰਦੇ ਜਦੋਂ ਬੰਦੀ ਸਿੰਘ ਤੀਹ ਤੀਹ ਸਾਲ ਹੋ ਗਏ ਬੈਠਿਆਂ ਨੂੰ ਜੇਲ੍ਹ ਦੇ ਵਿੱਚ, ਉਹਦੇ ਕਦੇ ਤੁਹਾਡੇ ਮੂੰਹ ਟੁੱਟ ਜੇ ਤੁਹਾਡਾ ਕਿਤੇ ਕਿਤੇ ਸ਼ਬਦ ਨਿਕਲਿਆ ਵੀ ਅਸੀਂ ਗੁਲਾਮ ਆ? ਉਦੋਂ ਤਾਂ ਤੁਸੀਂ ਬੜੇ ਆਜ਼ਾਦ ਸੀ, ਅੱਜ ਤੁਸੀਂ ਗੁਲਾਮ ਹੋ ਗਏ, ਤੁਹਾਡਾ ਮਜੀਠੀਆ ਜਿਹੜਾ ਅੰਦਰ ਹੋ ਗਿਆ। ਅਸੀਂ ਸਿੱਖ ਨਹੀਂ ਸੀ, ਅਸੀਂ ਕਿ ਇਸ ਪੰਜਾਬ ਦੇ ਜਾਂ ਇਸ ਦੇਸ਼ ਦੇ ਵਾਰਸ ਨਹੀਂ ਸੀ? ਸਾਡੇ ਤੁਹਾਡੀ ਸਰਕਾਰ ਹੁੰਦੇ ਗ੍ਰਿਫਤਾਰਾਂ ਗ੍ਰਿਫਤਾਰੀਆਂ ਹੋਈਆਂ ਸੱਤ ਇਕਵੰਜਾ ਦੇ ਵਿੱਚ, ਸਿਰਫ ਦੋ ਦੋ ਢਾਈ ਢਾਈ ਮਹੀਨੇ ਜਿਹੜਾ ਜੇਲ੍ਹ ਦੇ ਵਿੱਚ ਰੱਖਿਆ ਗਿਆ ਬਿਨਾਂ ਕਸੂਰ ਤੋਂ। ਸੱਤ ਇਕਵੰਜਾ ਦੀ ਜ਼ਮਾਨਤ ਦੇ ਵਿੱਚ, ਸੱਤ ਇਕਵੰਜਾ ਦੀ ਜ਼ਮਾਨਤ ਜਿਹੜਾ ਥਾਣੇ ਦੇ ਵਿੱਚ ਹੋ ਜਾਂਦੀ ਆ। ਤੇ ਹੋਰ ਕਿੰਨੇ ਸਿੰਘ ਆ ਜਿਨ੍ਹਾਂ ਨੂੰ ਛੇ ਛੇ ਮਹੀਨੇ, ਸਾਲ ਸਾਲ ਰੱਖਿਆ ਗਾ। ਤੇ ਤੁਹਾਡੀ ਸਰਕਾਰ ਨੇ ਮੁਲਾਕਾਤ ਦਾ ਕਿੱਥੋਂ ਹੋਣ ਦੇਣੀ ਸੀ, ਕੱਪੜੇ ਨਹੀਂ ਫੜਾਉਣ ਦਿੱਤੇ। ਆਪਣੇ ਬਾਰੇ ਭੁੱਲ ਗਏ ਹੁਣ ਤੁਸੀਂ। ਹੁਣ ਤੁਹਾਨੂੰ ਜਦੋਂ ਤੁਹਾਡਾ ਮਜੀਠੀਆ ਅੰਦਰ ਵਗ ਗਿਆ, ਤੁਹਾਡਾ ਚੇਤਾ, ਤੂੰ ਕਹਿੰਦਾ ਮੈਨੂੰ ਦਰਸ਼ਨ ਕਰ ਲੈਣ ਦੇ। ਦਰਸ਼ਨ ਕਰਨ ਨੂੰ ਉਹ ਬਹੁਤ ਮਹਾਰਾਜਾ ਗਾ, ਸ਼ਰਮ ਕਰੋ, ਦਰਸ਼ਨ ਕਰਨ ਨੂੰ ਬਹੁਤ ਉਹ ਚੰਗੇ ਕੰਮ ਦੇ ਵਿੱਚ ਗਿਆਗਾ। ਅਜੇ ਤਾਂ ਕੀ ਹੋਇਆਗਾ? ਅਜੇ ਤਾਂ ਅਜੇ ਚਿੱਟੇ ਦਾ ਖਰਚ ਪਰਚਾ ਪਊਗਾ, ਅਜੇ ਪਤਾ ਨਹੀਂ ਕੀ ਕੀ ਕੁਝ ਹੋਣਾਗਾ ਉਹਦੇ ਨਾਲ। ਸਾਡੀ ਸਰਕਾਰ ਆਈ, ਕਹਿੰਦਾ ਫਿਰ ਅਸੀਂ ਸਭ ਕੁਝ ਖੋਲ ਦਾਂਗੇ, ਅਸੀਂ ਫਲਾਨਾ ਕਰ ਦਾਂਗੇ, ਧਮਕਾ ਕਰ ਦਾਂਗੇ। ਤੇ ਇਹ ਜਿਹੜਾ ਇਸ ਕਰਕੇ ਜਿਹੜਾ ਦੁੱਖ ਲੱਗਦਾਗਾ। ਤੇ ਤੁਹਾਨੂੰ ਇੱਕ ਮੈਂ ਹੋਰ ਬਿਆਨ ਸੁਣਾਦਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਥੋੜੀ ਜੀ ਇੱਕ ਦੋ ਮਿੰਟ ਹੀ ਗੱਲਬਾਤ ਕਰਦੇ ਹਾਂ ਫਿਰ।
ਉਹ ਖੁਦ ਉਹ ਮੁਸੀਬਤਾਂ ਦੇ ਨਾਲ ਦਲੇਰੀ ਨਾਲ ਨਜਿੱਠ ਸਕੇ, ਤੇ ਸਾਨੂੰ ਰੋਕ ਦਿੱਤਾ ਤੇ ਅਸੀਂ ਮਹਿਸੂਸ ਕਰਨੇ ਆ ਕਿ ਅਸੀਂ ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ। ਮੈਂ ਇਹ ਸਮਝਦਾ ਵਾਂ ਕਿ ਭਾਵੇਂ ਜਿੱਡਾ ਮਰਜ਼ੀ ਕੋਈ ਕਿਸ ਤਰ੍ਹਾਂ ਦਾ ਵੀ ਇਨਸਾਨ ਜੇਲ੍ਹ 'ਚ ਹੋਵੇ, ਉਹਦੀ ਦਸਾਂ ਦਿਨਾਂ ਬਾਅਦ ਹੀ ਮੁਲਾਕਾਤ ਕਰਨ ਦਾ ਕਾਨੂੰਨ ਹੋਵੇ, ਦਸਾਂ ਦਿਨਾਂ ਬਾਅਦ ਨਹੀਂ, ਪੰਦਰਾਂ ਦਿਨਾਂ ਬਾਅਦ ਹੀ ਕਰਨ ਵਾਲਾ ਹੋਏ, ਇੱਕ ਦਿਨ ਜਿਹੜਾ ਵਾ ਦਿੱਤਾ ਜਾਵੇ ਜਦੋਂ ਹਰ ਇਨਸਾਨ ਜਿਹੜਾ ਵਾ ਉਹਦੀ ਜਿਹੜੀ ਹੈ ਮੁਲਾਕਾਤ ਕਰ ਸਕੇ।
ਉੱਥੇ ਗੱਲ ਆਉਂਦੀ ਹੈ ਨਾ ਵੀ ਤੁਹਾਡੀ ਸਰਕਾਰ ਹੁੰਦਿਆਂ ਹੋਇਆ ਮੁਲਾਕਾਤ ਬੰਦ, ਸਭ ਕੁਝ ਬੰਦ। ਅੱਜ ਤੁਹਾਡਾ ਜਿਹੜਾ ਚੇਤਾ ਜਿਹੜਾ ਵਗ ਗਿਆ ਤੇ ਉਹਦੇ ਬਾਰੇ ਤੁਹਾਨੂੰ ਬੜੇ ਰੋਣੇ ਆਉਂਦੇ ਆ, ਬੜਾ ਦੁੱਖ ਲੱਗਦਾ ਗਾ ਤੁਹਾਨੂੰ, ਹੁਣ ਬੜਾ ਮਿਰਚਾਂ ਲੱਗਦੀਆਂ ਤੁਹਾਡੇ। ਕਿਸੇ ਚੰਗੇ ਕੰਮ ਲਈ ਗਿਆ ਭਾਈ, ਸਰਕਾਰ ਨੇ ਧੱਕਾ ਕਰਤਾ, ਆਪਾਂ ਮੰਨ ਲੈਂਦੇ ਆ ਕਿ ਚੰਗਾ ਕੰਮ ਕਰਦਾ ਸੀ, ਸਰਕਾਰ ਨੇ ਧੱਕਾ ਕਰ ਦਿੱਤਾ। ਤੇ ਗਿਆ ਕਾਹਦੇ ਵਾਸਤੇ ਆ? ਪੰਜ ਸੌ ਚਾਲੀ ਕਰੋੜ ਦੀ ਆਮਦਨ, ਜਾਇਦਾਦ ਤੋਂ ਵੱਧ ਜਿਹੜੀ ਆਮਦਨ ਬਣਾਈ ਆ ਤੁਸੀਂ, ਜਿਹੜਾ ਲੁੱਟ ਕੇ ਖਾਧਿਆ ਪੰਜਾਬ ਨੂੰ। ਤੇ ਹੁਣ ਭਗਵੰਤ ਮਾਨ ਦਾ ਬਿਆਨ ਸੁਣਿਆ ਸੀ, ਕਹਿੰਦਾ ਕਿ ਪਤਾ ਨਹੀਂ ਕਿਹੜੇ ਬ੍ਰੈਡ ਦੱਸਦਾ ਸੀ ਉਹ, ਕਹਿੰਦਾ ਬ੍ਰੈਡ ਮੰਗਦਾ ਗਾ, ਮੈਂ ਤਾਂ ਨਾਂ ਹੀ ਪਹਿਲਾ ਵਾਰ ਸੁਣਿਆ ਹੈਗਾ। ਫਿਰ ਤੁਸੀਂ ਕਹਿ ਦਿੰਦੇ ਹੋ ਭਗਵੰਤ ਮਾਨ ਦਾ ਬਿਆਨ ਹੈ ਖੁਦਾ, ਪਤਾ ਨਹੀਂ ਕਿਹੜੇ ਬ੍ਰੈਡ ਮੰਗਦਾ ਗਾ ਉਹ ਅੰਦਰ, ਕਿ ਭੂਆ ਦੇ ਵਿਆਹ ਤੇ ਗਿਆਗਾ ਬ੍ਰੈਡ ਖਾਣ ਨੂੰ। ਇਹ ਜੇਲ੍ਹ ਆ, ਬੰਦਿਆਂ ਵਾਂਗੂ ਕੱਟ ਹੋਣਾ। ਜਿਵੇਂ ਲੋਕਾਂ ਦੇ ਉੱਤੇ ਤੁਸੀਂ ਛੁਰੀਆਂ ਚਲਾਈਆਂ, ਲੋਕਾਂ ਤੇ ਅੱਤਿਆਚਾਰ ਕੀਤਾ, ਜਿਵੇਂ ਜੇ ਸੁਖਬੀਰ ਬਾਦਲ ਕਹਿੰਦਾ ਸੀ ਕਿ ਜਗਤਾਰ ਸਿੰਘ ਹਵਾਰਾ ਕ੍ਰਿਮੀਨਲ ਬੰਦਾ ਗਾ, ਉਹ ਪੰਜਾਬ ਦੀ ਜੇਲ੍ਹ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ, ਤੇ ਅੱਜ ਤੁਹਾਡਾ ਜਿਹੜਾ ਇਹ ਸਾਲਾ ਗਾ ਜਿਹੜਾ ਮਜੀਠੀਆ, ਅੱਜ ਤੁਸੀਂ ਸਾਰੇ ਅਕਾਲੀ ਦਲ ਜਿਹੜੇ ਭੁੱਬਾਂ ਮਾਰ ਕੇ ਰੋ ਰਹੇ ਹੋ, ਚੀਕਾਂ ਮਾਰ ਰਹੇ ਹੋ। ਇਹ ਤੁਹਾਡੇ ਨਾਲ ਇਸ ਤਰ੍ਹਾਂ ਹੀ ਹੋਣੀ ਚਾਹੀਦੀ ਸੀ, ਇਹ ਤੋਂ ਵੱਧ ਹੋਵੇ, ਹੋ ਸਕਦਾ ਕਿ ਤੁਹਾਨੂੰ ਮਾੜੀ ਮੋਟੀ ਅਕਲ ਆ ਜਾਵੇ, ਪਰ ਅਕਲ ਨਹੀਂ ਆਉਣੀ ਤੋਂ, ਕਿਉਂਕਿ ਤੁਸੀਂ ਚੰਮ ਦੀਆਂ ਚਲਾਈਆਂ, ਤੁਸੀਂ ਪੰਜਾਬ ਨੂੰ ਲੁੱਟਿਆ ਕੁੱਟਿਆ, ਪੰਜਾਬ ਦਾ ਤੁਸੀਂ ਬਰਬਾਦ ਕੀਤਾ, ਬੇੜਾ ਗਰਕ ਕੀਤਾ ਪੰਜਾਬ ਦਾ। ਤੁਸੀਂ ਅਠੱਤਰ ਦੇ ਵਿੱਚ ਵੀ ਤੁਸੀਂ ਦੋਸ਼ੀ, ਚੁਰਾਸੀ ਦੇ ਵਿੱਚ ਵੀ ਤੁਸੀਂ ਦੋਸ਼ੀ, ਬਰਗਾੜੀ ਕਾਂਡ ਹੁੰਦਾ ਉੱਥੇ ਵੀ ਤੁਸੀਂ ਦੋਸ਼ੀ। ਤੁਸੀਂ ਐਂ ਤਾਂ ਦੱਸ ਦਿਓ ਕਿ ਕੋਈ ਚੱਜ ਦਾ ਕੰਮ ਤਾਂ ਕੀ ਕੀ ਕੀਤਾ, ਮੈਨੂੰ ਐਂ ਦੱਸ ਦਿਓ ਜੀ। ਪੁਲ ਬਣਾਤੇ, ਸੜਕਾਂ ਬਣਾਤੀਆਂ, ਹਰ ਇੱਕ ਸਾਹ ਦੇ ਉੱਤੇ ਜਿਹੜਾ ਟੈਕਸ ਲਾਇਆ ਹੋਇਆ ਤੁਸੀਂ, ਇਹ ਸੜਕਾਂ ਬਣਾਤੀਆਂ ਤੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ। ਤੁਸੀਂ ਕਾਹਦੇ ਵਾਸਤੇ ਚੁਣੇ ਹੋ? ਤੇ ਤੁਹਾਨੂੰ ਨਮੂਨੇ ਦੇਖਣ ਵਾਸਤੇ ਚੁਣਿਆ ਲੋਕਾਂ ਨੇ ਕਿ ਤੁਹਾਨੂੰ ਲੋਕ ਦੇਖੀ ਜਾਣ, ਇਸ ਕਰਕੇ ਕਿ ਤੁਹਾਨੂੰ ਜਿਹੜਾ ਵਜ਼ੀਰੀਆਂ ਜਾਂ ਆਪਾਂ ਮੁੱਖ ਮੰਤਰੀ ਦੀਆਂ ਕੁਰਸੀਆਂ ਦੇਤੀਆਂ, ਕਾਹਦੇ ਵਾਸਤੇ ਦਿੰਦੇ ਆ ਲੋਕ? ਤੇ ਲੋਕਾਂ ਦੀ ਆਸ ਇਹੀ ਹੁੰਦੀ ਆ ਕਿ ਜਿਹੜਾ ਸਾਡਾ ਜਿਹੜਾ ਸਿਸਟਮ ਠੀਕ ਹੋਵੇ, ਸਾਡੀਆਂ ਸੜਕਾਂ ਠੀਕ ਹੋਣ, ਸਾਡੀ ਜਿਹੜੀ ਖੇਤੀ ਆ ਉਹ ਠੀਕ ਹੋਵੇ, ਸਾਨੂੰ ਰੇਹਾਂ ਸਪਰੇਆਂ, ਜਾਣੀ ਕਿ A to Z ਤੱਕ ਜਿਹੜਾ ਸਾਰੇ ਕੰਮ ਆ ਜਿਹੜੇ ਉਹ ਸਰਕਾਰ ਦੇ ਜਿਹੜੇ ਹਿੱਸੇ ਆਉਂਦੇ ਆ।
ਤੇ ਆਪਾਂ ਕਾਹਦੇ ਵਾਸਤੇ ਮੈਂਬਰ ਸਰਪੰਚ ਚੁਣਦੇ ਹੁੰਦੇ ਆ ਪਿੰਡਾਂ ਦੇ ਵਿੱਚ? ਕਿ ਸਾਡੇ ਪਿੰਡ ਦਾ ਵਿਕਾਸ ਹੋਊਗਾ। ਇਸ ਕਰਕੇ ਆਪਾਂ ਸਰਕਾਰਾਂ ਚੁਣਦੇ ਆ ਕਿ ਪੰਜਾਬ ਦਾ ਵਿਕਾਸ ਹੋਊਗਾ, ਪਰ ਨਾਸ ਹੋਇਆ ਮੈਂ ਤਾਂ ਦੇਖਿਆ ਨਹੀਂ ਕਦੇ ਵਿਕਾਸ ਹੋਇਆ ਅਜੇ ਤੱਕ। ਤੇ ਅੱਜ ਬੜਾ ਇਹਨਾਂ ਨੂੰ ਮਿਰਚਾਂ ਲੱਗੀਆਂ ਨੇ, ਚਲੂਣੇ ਲੜੀ ਜਾਂਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਲਿਖਣੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।